ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਲੋ ਜੀ, ਅੱਜ ਆਪਾਂ ਨੇ ਟੇਕਿਆ ਮੱਥਾ ਤੇ ਲੈਤਾ ਵਾਹਿਗੁਰੂ ਦਾ ਨਾਮ ਤੇ ਰਾਜਸਥਾਨ 'ਚ ਆਪਾਂ ਕਰੀ ਅੱਜ ਸ਼ੁਰੂਆਤ ਕਣਕ ਦੀ ਵਾਢੀ ਤੇ। ਤੇ ਦੇਖੋ ਲੰਬੇ। ਹਾਂਜੀ ਮਿੱਤਰੋ, ਚਲਾਤੀ ਫਿਰ ਆਪਾਂ ਨੇ Gahir ਨੌਂ ਸੌ ਇਕਤਾਲੀ, ਫੜਾਤੀ ਆਪਣੇ ਹੈਲਪਰ ਨੂੰ ਤੇ ਹੈਲਪਰ ਆਪਣੇ ਦਾ ਨਾਂ ਆ ਬੱਬੂ ਹਰਿਆਊ ਵਾਲਾ। ਤੇ ਚਲਾਤੀ Gahir ਨੌਂ ਸੌ ਇਕਤਾਲੀ, ਫਿਰਦੀ ਆ ਬਾਗੀਆਂ ਪਾਉਂਦੀ ਕਣਕ ਦੇ ਵਿੱਚ, ਰਾਜਸਥਾਨ ਦੇ ਵਿੱਚ ਆ ਗਈ ਤੇ ਬਹੁਤ ਵਧੀਆ ਵਾਢੀ ਕਰਦੀ ਆ Gahir ਨੌਂ ਸੌ ਇਕਤਾਲੀ। ਨਾਭੇ ਵਾਲਿਆਂ ਦੀ ਮਸ਼ੀਨ ਆ ਦੋਸਤੋ, ਇਹ ਆ ਚੌਵੀ ਮਾਡਲ ਤੇ ਬਹੁਤ ਵਧੀਆ ਸਫਾਈ ਆ। ਮੈਂ ਕਹਿੰਦਾ ਗੁਜਰਾਤੀ ਮੰਨਦੇ ਨੇ, ਐਨ ਸਰਾ ਬਹਿ ਜਾ ਬਹਿ ਜਾ ਕਰਾਤੀ ਗੁਜਰਾਤ ਦੇ ਵਿੱਚ ਵੀ ਤੇ ਹੁਣ ਰਾਜਸਥਾਨ ਦੇ ਵਿੱਚ ਆ ਗਈ। ਰਾਜਸਥਾਨ ਦੇ ਵਿੱਚ ਵੀ ਮਿੱਤਰੋ ਬਹਿ ਜਾ ਬਹਿ ਜਾ ਕਰਾ ਦਾਂਗੇ, ਮੈਂ ਕਹਿੰਦਾ ਐਨ ਸਰਾ ਕਰਾ ਦਾਂਗੇ। Gahir ਨੌਂ ਸੌ ਇਕਤਾਲੀ ਆ, ਚੌਵੀ ਮਾਡਲ ਆ, ਜਿੱਦੇ ਦੀ ਲਿਆਂਦੀ ਆ ਮਿੱਤਰੋ ਐਨ ਸਰਾ ਚੱਲਦੀ ਆ, ਕੋਈ ਨੁਕਸਾਨ ਨਹੀਂ ਕਰਦੀ, ਜਮਾ ਐਨ ਇੱਕ ਨੰਬਰ ਕਣਕ ਦੀ ਵਾਢੀ ਕਰਦੀ ਆ। ਸੁਣਵਾਈ ਵੀ ਬਹੁਤ ਆ ਦੋਸਤੋ। ਜੇ ਕਿਸੇ ਮੇਰੇ ਵੀਰ ਨੇ ਲੈਣੀ ਆ ਤਾਂ Gahir ਨੌਂ ਸੌ ਇਕਤਾਲੀ ਲਿਓ ਜਰੂਰ, ਸੰਪਰਕ ਕਰ ਲਿਓ ਆਪਣੇ ਨਾਲ, ਆਪਾਂ ਦਵਾ ਦਾਂਗੇ Gahir ਨੌਂ ਸੌ ਇਕਤਾਲੀ। ਤੇ ਆਪਣੇ ਡਰਾਈਵਰ ਐਨ ਰੰਗਲ ਮੰਗਲ ਨੇ Gahir ਨੌਂ ਸੌ ਇਕਤਾਲੀ ਦੀ ਵਾਢੀ ਤੇ ਬਹੁਤ ਜ਼ਿਆਦਾ ਖੁਸ਼ ਨੇ। ਕੱਢਤਾ ਟੈਂਕ, ਪਹਿਲਾ ਟੈਂਕ ਆ ਦੋਸਤੋ, ਐਨ ਬਹਿ ਜਾ ਬਹਿ ਜਾ ਕਰਾਤੀ।